D S P Dalbir Singh ਦਾ ਜਲੰਧਰ 'ਚ ਆਟੋ ਚਾਲਕ ਨੇ ਕੀਤਾ ਸੀ ਕਤਲ, ਪੁਲਿਸ ਕਮਿਸ਼ਨਰ ਵੱਲੋਂ ਦਿੱਤੀ ਗਈ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ। ਨਵੇਂ ਸਾਲ ਦੇ ਪਹਿਲੇ ਦਿਨ ਹੀ ਡੀਐਸਪੀ ਦਲਬੀਰ ਸਿੰਘ ਦੀ ਲਾਸ਼ ਮਿਲੀ ਸੀ ਅਤੇ ਅੱਜ ਇਸ ਮਾਮਲੇ ਨੂੰ ਸੁਲਝਾਉਂਦੇ ਹੋਏ ਪੁਲਿਸ ਕਮਿਸ਼ਨਰ ਨੇ ਪ੍ਰੈਸ ਕਾਨਫਰੰਸ ਰਾਹੀਂ ਖੁਲਾਸਾ ਕੀਤਾ ਕਿ ਜਲੰਧਰ 'ਚ ਡੀਐਸਪੀ ਦਾ ਕਤਲ ਕਰਨ ਵਾਲਾ ਇੱਕ ਆਟੋ ਚਾਲਕ ਸੀ, ਜਿਸ ਨੂੰ ਗ੍ਰਿਫਤਾਰ ਕਰ ਲਿਆ ਹੈ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਪੁਲਿਸ ਕਮਿਸ਼ਨਰ ਨੇ।
ਡੀਐਸਪੀ ਸਾਹਿਬ ਸਾਹਿਬ ਸੀਗੇ, ਅਰਜੁਨਾ ਅਵਾਰਡੀ, sixth I R B Sangrur posted ਸੀਗੇ। ਇਕੱਤੀ ਤਰੀਕ ਰਾਤ ਨੂੰ, ਇੱਕ ਤਰੀਕ ਸਵੇਰੇ ਸਵੇਰੇ ਉਹਨਾਂ ਦੀ ਡੈੱਡ ਬੋਡੀ ਆਪਾਂ ਨੂੰ ਮਿਲੀ ਸੀਗੀ ਸਸਪੀਸ਼ੀਅਸ ਹਾਲਾਤਾਂ 'ਚ। ਖੋਜੇਵਾਲ ਪਿੰਡ ਦੇ ਰਹਿਣ ਵਾਲੇ ਸੀਗੇ, ਕਪੂਰਥਲਾ 'ਚ ਪੈਂਦਾ ਹੈ। ਜਿੱਥੇ ਇਹਨਾਂ ਦੀ ਡੈੱਡ ਬੋਡੀ ਸਾਨੂੰ ਮਿਲੀ ਸੀਗੀ, वो म- मिली थी, वहाँ से इनका जो पुश्तैनी गांव है वो आठ किलोमीटर है और जलंधर से जहाँ पर प्लेस ऑफ इंसिडेंट जो है वो भी छः सात किलोमीटर है। इन्वेस्टिगेशन दौरान पिछले दो दिन दिन में जॉइंट सीपी साहब, डीसीपी इन्वेस्टिगेशन और इनकी टीम, इन्होंने काफ़ी इन्होंने काफ़ी मेहनत की की है, क्योंकि ये हमारे अपने परिवार का मसला सी था। और एक ऑटो ड्राइवर को गिरफ्तार किया गया, विजय कुमार उसका नाम है। उसके साथ इनकी रात को साढ़े बारह बजे एक स्कफल हुई सीगी। उसने बोला कि मैं इतनी दूर नहीं जाऊंगा छोड़ने, इनके पास और कोई कन्वेंस नहीं था। स्कफल के दौरान उन्होंने उसने इनका जो पिस्टल था सरकारी ग्लॉक, वो छीन के फायर किया, जो उनके सिर पे लगा, जिससे उनकी मौत हो गई।
सर, आरोपी पे पहले कोई केस था?
पहले एक लड़ाई झगड़े का केस है, छः साल से ये ऑटो चलाता है।
नशे वगैरह की हालत में भी था कोई?
अ, हाँ, नशा करता है ये।
ਸਰ, ਬਹਿਸ ਕਿਸ ਗੱਲ ਤੋਂ ਹੋਈ ਉਹਨਾਂ ਨੂੰ?
ਕਿ ਅ, ਕਿ ਮੈਨੂੰ ਪਿੰਡ 'ਚ- ਪਿੰਡ ਛੱਡ ਕੇ ਆਓ ਜੀ, गांव छोड़ के आओ।
ਸਰ, ਪਿਸਟਲ ਜਿਹੜੀ ਬਰਾਮਦ ਹੋਈ ਹੈ, ਖੋਲ ਕਿੰਨੇ ਅਹ ਗੋਲੀਆਂ ਕਿੰਨੇ ਬਰਾਮਦ ਹੋਈਆਂ?
ਹਾਂ, ਕੋਈ ਦਸ ਬਾਰਾਂ ਖੋਲ ਹੈ।
Sir, service revolver
ਹਾਂ, ਸਰਵਿਸ ਪਿਸਟਲ ਸੀਗੀ ਜੀ।
ਰਿਵੋਲਵਰ ਰਿਕਵਰ ਹੋ ਗਈ?
ਰਿਕਵਰ ਹੋ ਗਈ ਜੀ। ਠੰਡ ਸੀਗੀ, ਇਹਨਾਂ ਨੇ ਉਹਨੂੰ ਕਿਹਾ ਕਿ ਤੂੰ ਅਹ, ਮੈਨੂੰ ਛੱਡ ਦੇ ਖੋਜੇਵਾਲ ਪਿੰਡ, ਇਹਨਾਂ ਦਾ ਆਪਣਾ ਜਿਹੜਾ ਪੁਸ਼ਤਾਨੀ ਪਿੰਡ ਹੈ। ਉਹਨੇ ਮਨਾ ਕੀਤਾ। ਜਿਹੜਾ ਮੁੰਡਾ ਸੀਗਾ ਉਹ ਨਸ਼ੇੜੀ ਟਾਈਪ ਦਾ ਹੈ ਤੇ ਨਸ਼ਾ ਵੀ ਕਰਦਾ ਹੈ, ਜਿਹੜਾ ਆਟੋ ਚਾਲਕ ਹੈ। ਅ, ਨਸ਼ਾ ਛੁਡਾਊ ਕੇਂਦਰ ਤੋਂ ਦਵਾਈ ਵੀ ਲੈਂਦਾ ਹੈ। ਕਹਾ ਸੁਣੀ ਚ ਹੱਥਪਾਈ ਵੀ ਹੋਈ ਇਹਨਾਂ ਦੀ। ਹੱਥਪਾਈ ਵਿੱਚੋਂ ਉਹਨੇ ਜਿਹੜਾ ਇਹਨਾਂ ਦਾ ਸਰਕਾਰੀ ਵੈਪਨ ਸੀਗਾ ਉਹ ਖੋਹ ਕੇ ਇੱਕ ਫਾਇਰ ਕੀਤਾ। ਉਹ ਇੱਕ ਫਾਇਰ ਤੋਂ ਹੀ ਇਹਨਾਂ ਦੀ ਡੈਥ ਹੋ ਗਈ। ਜਿਹੜਾ ਬੰਦਾ ਆਇਡੈਂਟੀਫਾਈ ਕੀਤਾ ਗਿਆ ਹੈ ਉਹਦਾ ਨਾਮ ਵਿਜੇ ਕੁਮਾਰ ਹੈ। ਇਹ ਜਲੰਧਰ ਦਾ ਰਹਿਣ ਵਾਲਾ ਹੈ, ਛੇ ਸਾਲ ਤੋਂ ਆਟੋ ਚਲਾ ਰਿਹਾ ਹੈ। ਇਹਦਾ ਇੱਕ ਹੋਰ ਭਰਾ ਵੀ ਹੈ। ਫਾਦਰ ਇਹਦਾ ਡਰਾਈਵਰੀ ਦਾ ਕੰਮ ਕਰਦਾ ਸੀਗਾ, is no more.
ਇਹਨੂੰ ਅਰੈਸਟ ਕਰ ਲਿਆ ਹੈ। ਇਹਦੇ ਪੋਜੈਸ਼ਨ ਤੋਂ ਨੌਂ ਐਮ ਐਮ ਗਲੌਕ ਮਿਲਿਆ ਹੈ, ਬੁਲੇਟਸ ਮਿਲੀਆਂ ਜਿਹੜੀ ਸਰਕਾਰੀ ਇਸ਼ੂਡ ਹੈ, ਪਲੱਸ ਇਹਦੇ ਕੱਪੜੇ ਜਿਹੜੇ ਖੂਨ ਤੋਂ ਲਥਪਥ ਸੀਗੇ, ਉਹ ਆਪਾਂ ਬਰਾਮਦ ਕਰ ਲਏ ਹੈ।
ਸਰ, ਗੋਲੀ ਚਲਾਈ ਕੀ ਕਾਰਨ ਸੀ? ਕੁਝ ਪੁੱਛ ਕੇ ਤੋਂ ਪਤਾ ਲੱਗੇ ਕਿ
ਸਕਫਲ ਸਕਫਲ ਹੋਈ ਨਾ, ਇਹਨਾਂ ਨੇ ਕਿਹਾ ਮੈਨੂੰ ਛੱਡ ਕੇ ਆ, ਹੁਣ ਮੈਂ ਕਿੱਥੇ ਜਾਊਂਗਾ ਜੀ। ਇਹਨੇ ਥੋੜਾ ਨਸ਼ਾ ਕੀਤਾ ਹੋਇਆ ਸੀਗਾ ਬੰਦੇ ਨੇ, ਇਹ ਐਗਰੈਸਿਵਲੀ ਬੋਲਿਆ ਹੋਣਾ ਹੈ ਤੇ ਡੀਐਸਪੀ ਸਾਹਿਬ ਨੂੰ ਵੀ ਥੋੜਾ ਗੁੱਸਾ ਆ ਗਿਆ ਹੋਣਾ ਤੇ ਸਕਫਲ ਸ਼ੁਰੂ ਹੋ ਗਿਆ।
ਸਰ, ਕਿਸ ਜਗ੍ਹਾ ਤੇ ਇਹਨੇ ਮਾਰਿਆ ਹੈਗਾ? ਆਸੇ-ਪਾਸੇ ਘਰ ਵੀ ਹੈਗੇ ਆ ਜਦੋਂ
ਸਾ- ਨਹੀਂ, ਉਹ ਬਿਲਕੁਲ ਜੋ ਜਿਹੜੇ ਘਰ ਹੈ, ਅਹ, ਜਦ ਗਨ ਸ਼ਾਟ ਹੁੰਦਾ ਹੈ ਤੇ ਆਵਾਜ਼ ਆਉਂਦੀ ਹੈ।
ਜੀ।
ਪਿਸਟਲ ਹੱਥ ਕਿੱਦਾਂ ਆਈ? ਪਿਸਟਲ ਇਹਦੇ ਹੱਥ ਕਿੱਦਾਂ ਆਈ ਉਹਨਾਂ ਦੀ? ਇਹਨਾਂ ਨੇ ਕੱਢੀ ਬਾਹਰ, ਇਹਨਾਂ ਨੇ ਉਹਨੂੰ ਟਰਨਲੀ ਕੱਢੀ, ਉਹਨਾਂ ਨੇ ਖੋਲੀ ਜਾਂ?
ਨਹੀਂ, ਜਦ ਸਕਫਲ ਹੋ ਰਹੀ ਹੈ ਤੇ ਬੋਡੀ ਵਿੱਚ ਕੁਝ ਵੀ ਤੁਸੀਂ ਕਿਹਾ ਹੈ, ਰੱਖਿਆ ਹੈ, ਉਹ ਤਾਂ ਹੱਥ ਆ ਹੀ ਜਾਊਗਾ ਨਾ ਜੀ।
ਜੀ।
ਪਿਸਟਲ ਚਲਾਣੀ ਆਉਂਦੀ ਸੀ ਇਸ ਪਿਸਟਲ ਚਲਾਣੀ ਆਉਂਦੀ ਸੀ ਇਸ ਬੰਦੇ ਨੂੰ?
ਇਹ ਸਾ- ਸਾਢੇ ਬਾਰਾਂ ਦਾ ਟਾਈਮ ਸੀ। ਨਹੀਂ, ਗਲੌਕ ਪਿਸਟਲ ਤਾਂ ਉਹ ਕੋਈ ਵੀ ਚਲਾ ਸਕਦਾ ਜੀ ਪਿਸਟਲ।